ਜਿਵੇਂ ਤੁਸੀਂ ਭਿੰਦੇ ਸ਼ਾਹ ਹੋਣਾਂ ਨਾਲ ਕੰਮ ਕਰਦੇ ਰਹੇ ਹੋ, 18 18 19 19 ਸਾਲ ਗਾਈ ਜਾਂਦੇ ਨੇ, ਫਿਰ ਕੋਈ ਕਲੇਸ਼ ਖੜਾ ਹੋ ਜਾਂਦਾ ਹੈ, ਕੁੜੀ ਕਹਿੰਦੀ ਹੈ ਮੇਰੇ ਪੈਸੇ ਨੱਪ ਗਿਆ, ਮੇਰਾ ਸ਼ੋਸ਼ਣ ਹੋ ਗਿਆ।
ਸੋ ਜਦੋਂ ਮੈਂ ਉਹਨਾਂ ਨੂੰ ਮਿਲੀ ਤਾਂ ਮੈਨੂੰ ਬਹੁਤ ਵਧੀਆ ਲੱਗਾ ਉਹਨਾਂ ਨਾਲ ਕੰਮ ਕਰਕੇ, ਉਹਨਾਂ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ। ਨੇ ਜੋ ਮੈਂ ਉਹਨਾਂ
ਨਹੀਂ, ਫਿਰ ਛੱਡ ਕਿਉਂ ਦਿੱਤਾ ਤੁਸੀਂ ਉਹਨਾਂ ਨਾਲ ਗਾਉਣਾ ਬਾਅਦ ਚ?
ਚਲੋ ਹਨਾ, ਇੱਕ ਸਬੱਬ ਹੁੰਦਾ ਹੈ, ਕਿਸਮਤ ਹੁੰਦੀ ਆ।
ਉਹਨਾਂ ਨੇ ਛੱਡਤਾ?
ਨਹੀਂ, ਉਹਨਾਂ ਨੇ ਵੀ ਨਹੀਂ ਮੈਨੂੰ ਛੱਡਿਆ।
ਹੂੰ
ਬਸ ਇੱਕ ਕਹਿੰਦੇ ਨਾ, ਜਿੰਨਾ ਚਿਰ ਆਪਣਾ ਦਾਣਾ ਪਾਣੀ ਹੁੰਦਾ ਜਿਹਦੇ ਨਾਲ ਹਨਾ, ਤੇ ਕੰਮ ਕੀਤਾ ਜਿੰਨਾ ਟਾਈਮ ਕੀਤਾ, ਬਟ
ਹੂੰ ਜਿਵੇਂ ਮੁਹੰਮਦ ਸਦੀਕ, ਰਣਜੀਤ ਕੌਰ ਹੋਣਾਂ ਦੀ ਜੋੜੀ, ਮਤਲਬ ਲੋਕ ਕਬੂਲਣ ਲੱਗ ਜਾਂਦੇ ਆ, ਇਸ ਤਰ੍ਹਾਂ ਨਹੀਂ ਗਾਉਂਦੇ?
ਹਾਂਜੀ, ਜਦੋਂ ਆਪਾਂ 22 ਸਾਲ 13 ਸਾਲ ਕੰਮ ਕਰ ਰਹੇ ਹਾਂ ਤੇ ਜਦੋਂ ਆਪਣੇ ਨਾਲ ਗਲਤ ਹੋ ਰਿਹਾ ਤਾਂ ਆਪਾਂ ਉਦੋਂ ਹੀ ਛੱਡ ਦਈਏ ਕੰਮ।
13 ਸਾਲ ਅਸੀਂ ਸਹੀ ਜਾਂਦੇ ਆ।
ਜਦੋਂ ਆਪਾਂ 13 ਸਾਲ ਬਾਅਦ ਮੁੱਦਾ ਚੱਕ ਰਹੇ ਹਾਂ ਤੇ ਜਦੋਂ ਹੋਣ ਦਿਓ ਤੇ ਛੱਡ ਦੋ। ਇਹਨਾਂ ਨਾਲ ਹੋਇਆ
ਤੁਹਾਨੂੰ ਲੱਗਦਾ ਵੀ ਕੁੜੀਆਂ ਦਾ ਸ਼ੋਸ਼ਣ ਹੁੰਦਾ ਇਸ ਫੀਲਡ ਦੇ ਵਿੱਚ ਜ਼ਿਆਦਾ?
ਕਹਿੰਦੇ ਨੇ, ਬਾਕੀ ਤਾੜੀ ਇੱਕ ਹੱਥ ਨਹੀਂ ਵੱਜਦੀ, ਦੋਨਾਂ ਹੱਥਾਂ ਨਾਲ ਵੱਜਦੀ ਆ।
ਜੀ। ਕਈ ਵਾਰੀ ਬੰਦੇ ਸਾਲ ਲਾਉਂਦੇ ਲਾਉਂਦੇ ਦਾਅ ਲਾ ਜਾਂਦੇ ਆ, ਕਰਮ ਕੌਰ ਤੂੰ ਆਈਂ ਤੇਰਾ ਗਾਣਾ ਕਰਾ ਦਿਆਂਗੇ, ਗਾਣਾ ਵੀ ਕਰ ਲੈਂਦੇ ਆ, ਬਾਅਦ ਚ ਰਿਲੀਜ਼ ਨਹੀਂ ਕਰਦਾ, ਪੈਸੇ ਵੀ ਖਾ ਜਾਂਦੇ ਆ ਬਹੁਤੇ।
ਹੋ ਕਿੱਕਰਾਂ ਵੀ ਲੰਘੀ ਮੈਂ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਮੈਂ ਬੇਰੀਆਂ ਵੀ ਲੰਘੀ, ਮੈਨੂੰ ਲੰਘਣੇ ਪੈ ਗਏ ਅੱਕ ਵੇ, ਲੰਘਣੇ ਪੈ ਗਏ ਅੱਕ ਵੇ, ਹੁਣ ਦੁੱਖ ਦਾ ਹਾਣੀਆਂ, ਹਾਏ ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ, ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਬੀਟ ਦੇਸੀ ਆ। SMTV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ ਤੇ ਪ੍ਰੋਗਰਾਮ ਹੈ ਬੀਟ ਦੇਸੀ ਹੈ। ਅੱਜ ਫੇਰ ਇੱਕ ਕਲਾਕਾਰਾਂ ਦੇ ਨਾਲ ਗੱਲਬਾਤ ਕਰਾਵਾਂਗੇ। ਕਰਮ ਕੌਰ ਸਾਡੇ ਨਾਲ ਨੇ। ਆਉਣ ਵਾਲੇ ਦਿਨਾਂ 'ਚ ਹੋਰ ਉਹਨਾਂ ਦੇ ਬਹੁਤ ਸਾਰੇ ਟਰੈਕ ਆਉਣੇ ਨੇ, ਦੁਗਾਣੇ ਵੀ ਉਹਨਾਂ ਨੇ ਗਾਏ ਨੇ ਤੇ ਸੋਲੋ ਗਾਇਕੀ ਵੱਲ ਪਰਤ ਰਹੇ ਨੇ ਤੇ ਪਹਿਲਾਂ ਵੀ ਗਾਉਂਦੇ ਰਹੇ ਨੇ। ਕਰਮ ਕੌਰ ਜੀ, ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਪਹਿਲੀ ਵਾਰ ਇੰਟਰਵਿਊ ਕਰ ਰਹੇ ਹੋ, ਤਾਂ ਹੀ ਡਰ ਲੱਗਦਾ?
ਹਾਂਜੀ, ਥੋੜੀ ਨਰਵਸ ਆ।
ਸਟੇਜ ਦਾ ਤੇ ਕੈਮਰੇ ਦਾ ਕੀ ਫਰਕ ਹੈ?
ਫਰਕ ਕੁਛ ਵੀ ਨਹੀਂ ਹੈ।
ਨਹੀਂ, ਸਟੇਜ ਤੇ ਗਾਉਣਾ ਕਹਿੰਦੇ ਨੇ ਵੀ ਸ਼ਕਤੀ ਮਿਲ ਜਾਂਦੀ ਹੈ, ਸਾਹਮਣੇ ਤਾੜੀਆਂ ਵੱਜਦੀਆਂ ਤੇ ਮੈਂ ਵੀ ਬਹੁਤਿਆਂ ਨੇ ਸੁਣਿਆ, ਮੈਂ ਆਪ ਸਟੇਜ ਕਰਦਾ ਰਿਹਾ, ਉਦੋਂ ਪਤਾ ਨਹੀਂ ਲੱਗਦਾ ਕੋਈ ਹੋਰ ਬੰਦਾ ਅੰਦਰ ਆ ਜਾਂਦਾ ਬੰਦੇ ਦੇ ਅੰਦਰ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਸਹੀ ਗੱਲ ਹੈ।
ਨਹੀਂ, ਬੰਦਾ ਵੈਸੇ ਡਰੀ ਜਾਂਦਾ ਰਹਿੰਦਾ।
ਉੱਥੇ ਸੰਗੀਤ ਦਾ ਹੀ ਮਤਲਬ ਬੰਦਾ ਇੰਨਾ ਕੁ ਅਮਲ ਹੋ ਜਾਂਦਾ ਹੈ ਨਾ ਵੀ ਮਤਲਬ ਪਤਾ ਨਹੀਂ ਲੱਗਦਾ।
ਹਾਂ
ਜਿਵੇਂ ਕਹਿੰਦੇ ਸੰਗੀਤ ਕੋਈ ਨਸ਼ਾ ਹੁੰਦਾ ਕਿਸ ਚੀਜ਼ ਦਾ, ਤਾਂ ਸੰਗੀਤ ਦਾ ਇੱਕ ਨਸ਼ਾ ਹੋ ਜਾਂਦਾ ਜਦੋਂ ਕੁਛ ਨਹੀਂ ਦਿਖਦਾ ਹੈਗਾ, ਉਦੋਂ ਸਿਰਫ ਇੱਕ ਸੰਗੀਤ ਹੀ ਕੰਨਾਂ 'ਚ ਹੁੰਦਾ ਆ, ਮਤਲਬ ਨਹੀਂ ਪਤਾ ਲੱਗਦਾ।
ਹਾਂ ਹਾਂ। ਮੈਂ ਬਹੁਤੇ ਕਲਾਕਾਰਾਂ ਨੂੰ ਇਹ ਸੁਣਦੇ ਦੇਖਿਆ, ਕਹਿੰਦੇ ਵੀ ਆਪਾਂ ਨੂੰ ਤਾਂ ਕੋਈ ਦੇਖ ਨਹੀਂ ਰਿਹਾ। ਪਰ ਮੈਂ ਕਿਸੇ ਮਹਾਨ ਮਤਲਬ ਕਲਾਕਾਰ ਦੀ ਕੋਈ ਕਿਤਾਬ ਪੜ੍ਹ ਰਿਹਾ ਸੀ, ਉਹ ਕਹਿੰਦੇ ਕਿ ਤੁਸੀਂ ਕਿਸੇ ਲਈ ਪਰਫਾਰਮ ਨਹੀਂ ਕਰਨਾ, ਤੁਸੀਂ ਆਪਣੇ ਲਈ ਪਰਫਾਰਮ ਕਰਨਾ।
ਹਾਂਜੀ
ਜੋ ਤੁਸੀਂ ਆਪਣੇ ਲਈ ਕਰੋਗੇ, ਆਪ ਫੀਲ ਲੈ ਕਰੋਗੇ, ਫਿਰ ਤੁਹਾਨੂੰ ਸਾਰੇ ਦੇਖਣਗੇ।
ਬਿਲਕੁਲ, ਹਾਂ ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹੁੰਦਾ, ਬਿਲਕੁਲ ਸਹੀ ਗੱਲ।
ਇਹ ਹੁੰਦਾ ਸਟੇਜ ਤੇ ਜਦੋਂ ਤੁਹਾਨੂੰ ਲੱਗਦਾ ਫੀਲ ਨਾ ਗਾਉਣਾ ਜਾਂ
ਹਾਂਜੀ, ਹਾਂਜੀ, ਹੁੰਦਾ ਆ, ਬਟ ਇਹ ਆ ਵੀ ਆਪਾਂ ਨੂੰ ਥੋੜ੍ਹਾ ਜਿਹਾ ਉੱਥੇ ਇਹ ਹੋਣਾ ਚਾਹੀਦਾ ਵੀ ਆਪਾਂ ਨੂੰ ਹੁੰਦਾ ਹੈ ਵੀ ਕਈ ਵਾਰ ਕਹਿ ਦਿੰਦੇ ਆ ਵੀ ਆਪਾਂ ਇਹ ਦੇਖੋ ਵੀ ਆਪਾਂ ਨੂੰ ਕੋਈ ਨਹੀਂ ਦੇਖ ਰਿਹਾ, ਵੀ ਆਪਣੇ ਆਪ ਗੱਲ ਕਰੋ, ਵੀ ਆਪਾਂ ਆਪਣੇ ਨਾਲ ਹੀ ਮਸਤ ਹਾਂ, ਕਿਸੇ ਨਾਲ ਕੋਈ ਮਤਲਬ ਫਿਰ ਫੀਲ ਭਰਿਆ ਜਾਂਦਾ ਆ।
ਹਾਂ,
ਜੇ ਆਪਾਂ ਲੋਕਾਂ ਵੱਲ ਦੇਖ ਕੇ ਨਰਵਸ ਹੋ ਜਾਈਏ ਫਿਰ ਨਹੀਂ ਹੁੰਦਾ। ਸੋ
ਕਰਮ ਕੌਰ ਨੇ ਕਿੱਥੋਂ ਗਾਉਣਾ ਸ਼ੁਰੂ ਕੀਤਾ? ਕੁੜੀਆਂ ਨੂੰ ਤਾਂ ਘਰੇ ਰੋਕ ਦਿੰਦੇ ਨੇ ਵੀ ਤੂੰ ਗਾਉਣਾ ਨਹੀਂ ਗਾ, ਸਿਲਾਈ ਕਢਾਈ ਸਿੱਖ ਲੈ।
ਨਹੀਂ, ਮੈਨੂੰ ਫੈਮਿਲੀ ਵੱਲੋਂ ਬਹੁਤ ਸਪੋਰਟ ਰਹੀ ਆ, ਸਟਾਰਟਿੰਗ ਤੋਂ ਹੀ ਬਹੁਤ ਸਪੋਰਟ ਰਹੀ ਆ।
ਜੀ।
ਮੰਮੀ ਡੈਡੀ ਦੀ ਬਹੁਤ ਸਪੋਰਟ ਸੀਗੀ ਅਤੇ ਸ਼ੌਂਕ ਸੀਗਾ ਬਚਪਨ ਤੋਂ ਕਿ ਮੈਂ ਕੁਛ ਬਣਨਾ ਆ। ਅਤੇ ਜਦੋਂ ਮੈਂ TV 'ਚ ਹੈ ਨਾ, ਜਦੋਂ ਛੋਟੀ ਹੁੰਦੀ ਸੀ, ਮੈਂ TV ਦੇਖਣਾ ਹੈ ਨਾ ਅਤੇ ਆਰਟਿਸਟ ਦੇਖਣੇ, ਸਿੰਗਰ ਦੇਖਣੇ, ਤਾਂ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਵੀ ਮੈਂ ਵੀ ਇੱਕ ਦਿਨ ਇੱਥੇ TV 'ਤੇ ਆਉਣਾ ਆ।
ਇਹ ਤਾਂ ਸਾਰੇ ਪੰਜਾਬ ਨੂੰ ਲੱਗਦਾ ਕਿ ਮੈਂ ਅਮਿਤਾਭ ਬੱਚਨ ਬਣਨਾ ਹੈਗਾ।
ਹਾਂਜੀ, ਹਾਂ ਬਿਲਕੁਲ।
ਮਤਲਬ ਹਰ ਬੰਦੇ ਨੂੰ ਲੱਗਦਾ ਟੀਵੀ ਤੇ ਆਉਣ ਵਾਲਾ ਬੰਦਾ ਮਹਾਨ ਆ।
ਅਤੇ ਟੀਵੀ 'ਤੇ, ਹਾਂਜੀ ਹਾਂਜੀ।
ਇਹ ਕਾਹਤੋਂ ਨਹੀਂ ਕਹਿੰਦੇ ਵੀ ਅਸੀਂ ਜਿਹੜਾ ਖੇਤ 'ਚ ਕੰਮ ਕਰਨ ਵਾਲਾ ਬੰਦਾ ਉਹ ਵੀ ਮਹਾਨ ਆ, ਵੀ ਮੈਂ ਖੇਤ 'ਚ ਕੰਮ ਕਰਨਾ?
ਸੋ ਉਹਦਾ ਬਚਪਨ ਹੁੰਦਾ ਨਾ, ਕੋਈ ਹੁੰਦਾ ਆ ਵੀ ਮੈਂ ਕੁਛ ਬਣਨਾ, ਮਤਲਬ ਸ਼ੁਰੂ ਤੋਂ ਮੈਨੂੰ ਕੋਈ ਏਮ ਨਹੀਂ ਸੀਗਾ। ਸਕੂਲ ਟਾਈਮ ਪੁੱਛਦੇ ਹੁੰਦੇ ਸੀ ਨਾ ਵੀ ਕੀ ਬਣਨਾ, ਤਾਂ ਉਦੋਂ ਕੁਛ ਨਹੀਂ ਪਤਾ ਸੀ ਕੀ ਬਣਨਾ।
ਹੂੰ
ਸੋਚਿਆ ਸੀਗਾ ਟੀਚਿੰਗ ਦੀ ਜੁਆਇਨ ਕਰਾਂਗੇ ਜਾਂ ਕੁਛ ਹੈ ਨਾ, ਕੁਛ ਬਣਾਂਗੇ, ਪਰ ਸਿੰਗਿੰਗ ਦਾ ਕੋਈ ਹੈ ਨਹੀਂ ਸੀਗਾ। ਪਰ ਉਹ ਮਾਲਕ ਵੱਲੋਂ ਜੋ ਆਪਣੀ ਕਿਸਮਤ ਦੇ ਵਿੱਚ ਲਿਖਿਆ ਹੁੰਦਾ ਆ ਤੇ ਉਹ ਪਤਾ ਨਹੀਂ ਕਿਹੜੇ ਰਸਤੇ ਪੈ ਜਾਣਾ ਹੈ ਨਾ। ਅਤੇ ਮੰਮੀ ਡੈਡੀ ਦੀ ਬਹੁਤ ਸਪੋਰਟ ਰਹੀ ਆ। ਸੁੱਖੇ ਭਾਜੀ, ਜੱਸੀ ਜੀ ਨਾਲ ਹੈ ਨਾ ਮੁਲਾਕਾਤ ਹੋਈ, ਉਹਨਾਂ ਨਾਲ ਹੈ ਨਾ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਇਸ ਲਾਈਨ ਦੇ ਵਿੱਚ।
ਹੂੰ ਨਹੀਂ, ਬਚਪਨ ਦੀ ਗੱਲ ਦੱਸੋ, ਬਚਪਨ 'ਚ ਕਿਵੇਂ ਫਿਰ, ਮਤਲਬ ਸਕੂਲ 'ਚ ਕਿਸੇ ਅਧਿਆਪਕ ਨੇ ਸਿਖਾਇਆ ਗਾਇਕੀ ਜਾਂ?
ਨਹੀਂ, ਮੈਂ ਕਿਸੇ ਤੋਂ ਨਹੀਂ, ਮਤਲਬ ਸਟਾਰਟਿੰਗ ਤੋਂ ਮੈਂ ਨਹੀਂ ਕਿਸੇ ਤੋਂ ਸਿੱਖੀ, ਖੁਦ ਹੀ ਘਰ ਦੇ ਵਿੱਚ ਹੀ, ਮਤਲਬ ਕਹਿ ਦਿੰਦੇ ਨਾ ਵੀ ਆਪਾਂ ਨੂੰ ਸ਼ੌਂਕ ਹੁੰਦਾ ਇੱਕ ਘਰ ਦੇ ਵਿੱਚ ਗਾਣਾ, ਇੱਕ ਬਾਹਰ ਗਾਣਾ ਨਾ। ਮੈਂ ਸਕੂਲ ਟਾਈਮ ਨਹੀਂ ਗਾਇਆ, ਘਰ ਦੇ ਵਿੱਚ ਹੀ ਗਾਉਂਦੇ ਰਹਿਣਾ, ਗੁਣਗੁਣਾਉਂਦੇ ਰਹਿਣਾ।
ਹੂੰ ਨਹੀਂ, ਉਹ ਤਾਂ ਮੇਰੇ ਵਰਗਾ ਵੀ ਗਾ ਲੈਂਦਾ ਬਾਥਰੂਮ 'ਚ ਜਾ ਕੇ ਤਾਂ।
<laughs> ਬਿਲਕੁਲ ਉਹੀ ਕੰਮ ਮੇਰਾ ਸੀਗਾ।
ਨਹੀਂ, ਪਰ ਇਹ ਸਿੱਖਣ ਲਈ ਤਾਂ ਜਿਵੇਂ ਹੁਣ ਆਪਾਂ ਕੋਈ ਵੀ ਪੜ੍ਹਾਈ ਕਰਨੀ ਆ, ਮੰਨ ਲਾ ਤੁਸੀਂ ਪੰਜਾਬੀ ਸਿੱਖਣੀ ਆ ਤਾਂ ਊੜਾ ਆੜਾ ਸਿੱਖਣਾ ਹੀ ਪਊਗਾ ਨਾ, ਤਾਂ ਕੋਈ ਗੁਰੂ ਤਾਂ ਹੋਊਗਾ ਹੀ ਨਾ ਉਸ ਪਿੱਛੇ।
ਨਹੀਂ, ਮੈਂ ਸਿੱਖੀ ਨਹੀਂ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਹੀਂ, ਉਸ ਟਾਈਮ ਨਹੀਂ ਮੈਂ ਸਿੱਖੀ। ਜਦੋਂ ਮੈंने 2017 'ਚ ਸੁੱਖਾ ਜੱਸੀ ਜੀ ਨੂੰ ਮਿਲੀ, ਮੈਂ ਉਹਨਾਂ ਨੂੰ ਗੁਰੂ ਧਾਰਿਆ ਅਤੇ ਉਹਨਾਂ ਤੋਂ ਹੀ ਸਿੱਖਿਆ ਆ, ਪਹਿਲਾਂ ਨਹੀਂ।
ਹੂੰ ਹੂੰ
ਅਤੇ ਜਦੋਂ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ ਤਾਂ ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ। ਫਿਰ ਮੈਂ ਉਹਨਾਂ ਦੇ ਕੋਲ ਗਈ, ਉਹਨਾਂ ਨਾਲ ਤੋਂ ਜੋ ਵੀ ਮੈਂ ਮਤਲਬ ਗਾ ਰਹੀ ਹਾਂ, ਜੋ ਵੀ ਕਰ ਰਹੀ ਹਾਂ, ਉਹ ਸਭ ਸੁੱਖਾ ਜੱਸੀ ਤੋਂ ਹੀ ਸਿੱਖਿਆ ਆ। ਮਤਲਬ ਜਿੰਨੀ ਮਿਊਜ਼ਿਕ ਦੀ ਲਾਈਨ ਦੇ ਵਿੱਚ ਸਾਰਾ ਕੁਛ ਉਹਨਾਂ ਨੇ ਮੈਨੂੰ ਸਿਖਾਇਆ ਆ।
ਕੋਈ ਗਾਣਾ ਸੁਣਾਓ ਫਿਰ ਇੱਕ ਵਧੀਆ ਜਿਹਾ।
ਹਾਂਜੀ, ਮੈਂ ਉਹਨਾਂ ਦਾ ਸੁੱਖਾ ਜੱਸੀ ਦਾ ਰਿਕਾਰਡ ਗੀਤ, ਹਾਂਜੀ, ਸੁਣਾ ਦਿੰਦੀ ਹਾਂ।
ਜੀ।
ਹੋ ਨੋਟ ਤੇ ਸਪੋਰਟ ਕਿਸੇ ਚੀਜ਼ ਦੀ ਨਾ ਟੋਟ, ਚੱਲਦਾ ਏ ਸਿੱਕਾ ਪੂਰੀ ਓਕੇ ਆ ਰਿਪੋਰਟ। ਹੋ ਨੋਟ ਤੇ ਸਪੋਰਟ ਕਿਸੇ ਚੀਜ਼ ਦੀ ਨਾ ਟੋਟ, ਚੱਲਦਾ ਏ ਸਿੱਕਾ ਪੂਰੀ ਓਕੇ ਆ ਰਿਪੋਰਟ। ਹੋ ਖੁੱਲੇ ਖਾਤੇ ਨਾ ਪੁਗਾਈ ਜਾਵੇ ਯਾਰੀਆਂ, ਖੁੱਲੇ ਖਾਤੇ ਨਾ ਪੁਗਾਈ ਜਾਵੇ ਯਾਰੀਆਂ, ਉਹਦੇ ਮਿੱਠੇ ਜਿਹੇ ਸੁਭਾਅ ਨੇ ਕੁੜੀ ਪੱਟਤੀ। ਘੈਂਟ ਬੰਦਿਆਂ 'ਚ ਆਉਂਦੀ ਗਿਣਤੀ, ਆਉਂਦੀਆਂ ਨੀ ਮੇਰੇ ਆਲ ਜੱਟ ਦੀ। ਘੈਂਟ ਬੰਦਿਆਂ 'ਚ ਆਉਂਦੀ ਗਿਣਤੀ, ਆਉਂਦੀਆਂ ਨੀ ਮੇਰੇ ਆਲ ਜੱਟ ਦੀ।
ਅੱਛਾ, ਉਹਨਾਂ ਨੇ ਲਿਖਿਆ, ਜੱਸੀ ਉਹਨਾਂ ਨੇ, ਹੈਂ?
ਹਾਂਜੀ।
ਹਾਰਮੋਨੀਅਮ ਪਲੇ ਕਰ ਲੈਂਦੇ ਹੋ?
ਨਹੀਂ, ਮੈਨੂੰ <laughs> ਜੇ ਹਾਰਮੋਨੀਅਮ ਦਾ ਕੋਈ ਸੁਰ ਦਾ ਮੈਨੂੰ ਕੁਛ ਨਹੀਂ ਪਤਾ, ਸਿਰਫ ਇੰਨਾ ਗਿਆਨ ਹੈਗਾ ਕਿ ਸੰਗੀਤ ਬਾਰੇ।
ਕੱਲਾ ਵੋਕਲ ਤੇ ਤਿਆਰੀ ਕਰੀ ਹੋਈ ਹੈ?
ਹਾਂਜੀ, ਫਿਲਹਾਲ ਮੇਰੀ ਵੋਕਲ ਦੀ ਤਿਆਰੀ ਚੱਲ ਰਹੀ ਹੈ।
ਮਤਲਬ ਹਾਰਮੋਨੀਅਮ ਫਿਰ ਵੀ ਹੁੰਦਾ ਕਿ ਵੀ ਆਹ ਚੀਜ਼ ਮੈਨੂੰ ਆਉਣੀ ਚਾਹੀਦੀ ਹੈ, ਮਤਲਬ ਰਿਦਮ ਆਉਣੀ ਚਾਹੀਦੀ ਹੈ ਜਾਂ
ਹਾਂਜੀ, ਬਿਲਕੁਲ ਆਉਣੀ ਚਾਹੀਦੀ ਆ। ਹਾਂਜੀ, ਮੈਂ ਉਸ 'ਤੇ ਵੀ ਮਤਲਬ ਪ੍ਰੈਕਟਿਸ ਚੱਲ ਰਹੀ ਹੈ ਮੇਰੀ, ਹਜੇ ਬਹੁਤ ਮਤਲਬ ਚੱਲ ਰਹੀ ਹੈ, ਰਿਹਰਸਲ ਚੱਲ ਰਹੀ ਹੈ, ਸਿੱਖ ਰਹੇ ਹਾਂ, ਹੌਲੀ ਹੌਲੀ ਚੱਲ ਰਿਹਾ।
ਪੜ੍ਹਾਈ ਲਿਖਾਈ ਕਿੱਥੋਂ ਤੱਕ ਰਹੀ ਫਿਰ ਤੁਹਾਡੀ?
ਮੇਰੀ ਪੜ੍ਹਾਈ ਲਿਖਾਈ ਪਲੱਸ 2 ਤੱਕ।
ਉਦੋਂ ਗਾਂਹ ਕਿਉਂ ਨਹੀਂ ਪੜ੍ਹਿਆ ਫਿਰ ਕਰਮ ਕੌਰ ਨੇ? ਨਹੀਂ ਤਾਂ ਅੱਗੇ ਤਾਂ ਪਲੱਸ 2 ਤੋਂ ਬਾਅਦ BA music 'ਚ ਹੋ ਜਾਂਦੀ ਹੈ, ਫਿਰ MA ਹੋ ਜਾਂਦੀ ਹੈ।
ਉਦੋਂ ਹਾਂਜੀ, ਬਿਲਕੁਲ ਬਿਲਕੁਲ ਹੋ ਜਾਂਦੀ ਆ।
ਹਾਂ,
ਹਾਂਜੀ, ਤੇ ਮੇਰਾ ਜ਼ਿਆਦਾ ਮਿਊਜ਼ਿਕ ਵੱਲ ਹੀ ਧਿਆਨ ਸੀਗਾ ਕੁਛ।
ਨਹੀਂ ਫਿਰ ਮੈਂ ਉਹੀ ਕਹਿ ਰਿਹਾ ਨਾ, BA ਵੀ ਹੋ ਜਾਂਦੀ ਹੈ ਮਿਊਜ਼ਿਕ 'ਚ। ਤੁਹਾਨੂੰ ਇਹ ਨਹੀਂ ਲੱਗਿਆ ਵੀ ਸਟੱਡੀ ਕਰਨੀ ਕਿ ਘਰ ਦੇ ਹਾਲਾਤ ਨਹੀਂ ਸੀ?
ਹਾਂਜੀ, ਹੋ ਜਾਂਦੀ ਹੈ, ਪਰ ਉਸ ਟਾਈਮ ਮੈਨੂੰ ਨੌਲੇਜ ਨਹੀਂ ਸੀਗੀ ਇਸ ਚੀਜ਼ ਬਾਰੇ, ਕੋਈ ਨੌਲੇਜ ਨਹੀਂ ਸੀ।
ਘਰ ਦੇ ਮੰਮੀ ਪਾਪਾ ਕੀ ਕਰਦੇ ਤੁਹਾਡੇ?
ਮੰਮੀ ਪਾਪਾ ਮੇਰੇ ਫਾਰਮਰ ਹੀ ਨੇ, ਪਾਪਾ ਮੇਰੇ ਬ੍ਰਦਰ, ਹਾਂਜੀ, ਖੇਤੀਬਾੜੀ ਦਾ ਹੀ ਆ।
ਖੇਤੀਬਾੜੀ ਕਰਦੇ ਆ। ਘਰ ਦੇ ਹਾਲਾਤ ਤਾਂ ਠੀਕ ਸੀ, ਪੜ੍ਹਾ ਸਕਦੇ ਸੀ ਬੱਚਿਆਂ ਨੂੰ, ਫਿਰ ਪੜ੍ਹਾਇਆ ਕਿਉਂ ਨਹੀਂ?
ਹਾਂਜੀ ਹਾਂਜੀ, ਬਿਲਕੁਲ। ਬਸ ਮੇਰਾ <laughs> ਪੜ੍ਹਾਈ 'ਚ ਥੋੜ੍ਹਾ ਘੱਟ ਹੀ ਸੀਗਾ ਮੇਰਾ।
ਕਿ ਪੜ੍ਹਾਈ 'ਚ ਹੀ ਧਿਆਨ ਹੈ ਨਹੀਂ ਸੀ ਤੁਹਾਡਾ?
ਨਹੀਂ ਸੀਗਾ, ਪੜ੍ਹਾਈ 'ਚ ਮੇਰਾ ਬਹੁਤ ਘੱਟ ਧਿਆਨ ਸੀਗਾ, ਜ਼ਿਆਦਾ ਮੇਰਾ ਸੰਗੀਤ ਵੱਲ ਹੀ ਧਿਆਨ ਸੀਗਾ।
ਹਾਂ,
ਹਾਂਜੀ।
ਬ੍ਰਦਰ ਵੀ ਤੁਹਾਡੇ ਗਾਉਂਦੇ ਨੇ?
ਨਹੀਂ, ਮੇਰੀ ਫੈਮਿਲੀ 'ਚ ਕੋਈ ਵੀ ਨਹੀਂ ਗਾਉਂਦਾ, ਸੋ ਮੈਨੂੰ ਹੀ ਸ਼ੌਂਕ ਸੀਗਾ।
ਹਾਂ, ਅੱਛਾ। ਨਹੀਂ, ਜ਼ਿਮੀਂਦਾਰ ਪਰਿਵਾਰਾਂ 'ਚ ਤਾਂ ਖਾਸ ਤੌਰ ਤੇ ਕੁੜੀਆਂ ਨੂੰ ਕਹਿੰਦੇ ਨਹੀਂ ਗਾਉਣਾ, ਤੁਹਾਨੂੰ ਕਿਸੇ ਨੇ ਨਹੀਂ ਰੋਕਿਆ ਕਦੇ?
ਹਾਂਜੀ। ਨਹੀਂ, ਮੇਰੀ ਫੈਮਿਲੀ ਨੇ ਨਹੀਂ ਰੋਕਿਆ।
ਆਲੇ ਦੁਆਲੇ ਚਾਚੇ ਤਾਏ ਮਾਮੇ ਮਾਸੜ ਕਿਸੇ ਨੇ ਨਹੀਂ ਕਦੇ ਕਿਹਾ?
ਬਿਲਕੁਲ ਵੀ ਨਹੀਂ। ਦੇਖੋ ਮਾਮੇ, ਦੇਖੋ ਰਿਸ਼ਤੇਦਾਰ ਤਾਂ ਨਹੀਂ ਹਨਾ, ਆਪਾਂ ਫੈਮਿਲੀ ਮੇਨ ਚੀਜ਼ ਸਪੋਰਟ ਮੈਂ ਫੈਮਿਲੀ ਦੀ ਹੁੰਦੀ ਆ ਨਾ, ਤਾਂ ਮੈਨੂੰ ਹਾਂਜੀ, ਤੇ ਮੈਨੂੰ ਮੰਮੀ ਡੈਡੀ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਹੈ ਤੇ ਹੁਣ ਤੱਕ ਵੀ ਹੈ, ਬਹੁਤ ਸਪੋਰਟ ਕਰਦੇ ਨੇ।
ਮੇਨ ਪਰਿਵਾਰ ਦੀ। ਹੂੰ
ਹਾਂਜੀ, ਤੇ ਮੈਨੂੰ ਘਰ ਵੱਲੋਂ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ।
ਹਾਂਜੀ।
ਅੱਛਾ, ਜਿਵੇਂ ਤੁਸੀਂ ਕਹਿੰਦੇ ਹੋ ਕਿ ਮੈਂ ਮਤਲਬ ਇਕੱਲੇ ਗਾਉਣਾ ਪਸੰਦ ਕਰਦੀ ਹਾਂ, ਪਹਿਲਾਂ ਤੁਸੀਂ ਇਕੱਲੇ ਹੀ ਟਰੈਕ ਕੀਤੇ, ਬਾਅਦ ਚ ਭਿੰਦੇ ਸ਼ਾਹ ਹੋਣਾ ਨਾਲ ਵੀ ਤੁਸੀਂ ਜੋੜੀ ਬਣਾਈ ਹੈ। ਇੱਕ ਗਾਣਾ ਤੁਹਾਡਾ ਹੁਣ ਵੋਟਾਂ ਦੇ ਦਿਨ ਹੀ ਚੱਲਦੇ, ਮੈਨੂੰ ਜੇ ਗਾਣਾ ਵੀ ਸੁਣਾ ਦਿਓ, ਆਪਾਂ ਗੱਲ ਬਾਅਦ ਚ ਕਰ ਲਾਂਗੇ।
ਹਾਂਜੀ। ਸੋ ਉਹ ਗੀਤ ਦੇ ਵਿੱਚ ਮੈਂ ਮੋਡਲਿੰਗ ਕੀਤੀ ਆ।
ਜੀ।
ਹਾਂਜੀ।
ਉਹ ਗਾਇਆ ਕਿਸੇ ਨੇ ਹੋਰ ਸੀ?
ਹਾਂਜੀ, ਉਹ ਗਾਇਆ ਹੋਇਆ ਉਹਨਾਂ ਦੀ ਜਿਹੜੀ ਪਹਿਲਾਂ ਆਰਟਿਸਟ ਸੀ ਉਹਨਾਂ ਦਾ ਹੀ ਆ।
ਜੀ ਜੀ।
ਹਾਂਜੀ ਹਾਂਜੀ।
ਤੁਹਾਨੂੰ ਬੋਲ ਤਾਂ ਚੇਤੇ ਹੀ ਹੋਣੇ ਉਹਦੇ, ਲਿਪਸਿੰਗ ਕਰੀ ਸੀ ਜਦੋਂ ਤੁਸੀਂ?
ਨਹੀਂ, ਮੈਨੂੰ ਉਹਨਾਂ ਦੇ ਬੋਲ ਨਹੀਂ ਯਾਦ। ਨਹੀਂ ਨਹੀਂ, ਮੈਂ ਹਾਂਜੀ।
ਨਹੀਂ ਚੇਤੇ?
ਹਾਂਜੀ।
ਕੋਈ ਹੋਰ ਗਾਣਾ ਜਿਹੜਾ ਦੁਗਾਣਾ ਤੁਸੀਂ ਭਿੰਦੇ ਸ਼ਾਹ ਹੋਣਾ ਨਾਲ ਗਾਇਆ?
ਹਾਂਜੀ, ਮੈਨੂੰ ਉਹਨਾਂ ਦਾ ਗੀਤ ਇੱਕ ਬਹੁਤ ਵਧੀਆ ਲੱਗਦਾ ਆ ਤੇ ਮੈਂ ਫਿਲਹਾਲ ਘਰ ਵੀ ਉਹ ਮੈਂ ਗੀਤ ਬਹੁਤ ਗਾਉਂਦੀ ਰਹਿੰਦੀ ਹਾਂ। ਮੈਂ ਉਹਨਾਂ ਦਾ ਸਥਾਈ ਸੁਣਾ ਦਿੰਦੀ ਹਾਂ ਤੁਹਾਨੂੰ।
ਜੀ।
ਹਾਮੀ ਸੱਚ ਦੀ ਕੋਈ ਵਿਰਲਾ ਹੀ ਭਰਦਾ, ਮਿੱਠੇ ਚੌਲਾਂ ਨੂੰ ਕਿਦਾਂ ਨੀ ਚਿੱਤ ਕਰਦਾ। ਹਾਮੀ ਸੱਚ ਦੀ ਕੋਈ ਵਿਰਲਾ ਹੀ ਭਰਦਾ, ਮਿੱਠੇ ਚੌਲਾਂ ਨੂੰ ਕਿਦਾਂ ਨੀ ਚਿੱਤ ਕਰਦਾ। ਲਾਈ ਲੱਗ ਨਾਲ ਲਾ ਕੇ ਕਦੇ ਚੜ੍ਹਦੀਆਂ, ਲਾਈ ਲੱਗ ਨਾਲ ਲਾ ਕੇ ਕਦੇ ਚੜ੍ਹਦੀਆਂ, ਤੋੜਨਾ ਮੁਲਾਜ਼ੇਦਾਰੀਆਂ। ਬੰਦਾ ਨਹਾ ਕੇ ਕੁੰਦਨ ਬਣ ਜਾਂਦਾ ਤੇ ਹੁਣ ਬਦਨਾਮ ਨਾਰੀਆਂ। ਬੰਦਾ ਨਹਾ ਕੇ ਕੁੰਦਨ ਬਣ ਜਾਂਦਾ ਤੇ ਹੁਣ ਬਦਨਾਮ ਨਾਰੀਆਂ।
ਕੁੜੀਆਂ ਲਈ ਬੜਾ ਮੁਸ਼ਕਲ ਹੁੰਦਾ, ਜਿਵੇਂ ਆਪਾਂ ਪਰਿਵਾਰ ਦੀ ਗੱਲ ਕੀਤੀ, ਤੁਸੀਂ ਕਿਹਾ ਕਿ ਪਰਿਵਾਰ 'ਚ ਕਦੇ ਕਿਸੇ ਨੇ ਨਹੀਂ ਰੋਕਿਆ, ਪਰ ਜਦੋਂ ਤੁਸੀਂ ਇਸ ਫੀਲਡ 'ਚ ਆਉਂਦੇ ਹੋ ਤਾਂ ਇੱਥੇ ਤੁਹਾਨੂੰ ਅੱਗੇ ਵਧਣ ਤੋਂ ਬਹੁਤ ਥਾਵਾਂ ਤੇ ਰੋਕਿਆ ਜਾਂਦਾ।
ਹਾਂਜੀ ਹਾਂਜੀ
ਜਿਵੇਂ ਤੁਸੀਂ ਭਿੰਦੇ ਸ਼ਾਹ ਹੋਣਾ ਨਾਲ ਕੰਮ ਕਰਦੇ ਰਹੇ ਹੋ, ਤੁਸੀਂ ਕਿਹਾ ਕਿ 10 ਦਿਨਾਂ ਦੇ ਵਿੱਚ ਕੋਈ ਬੰਦਾ ਸੈਟਿੰਗ ਨਹੀਂ ਕਰ ਸਕਦਾ, ਤੁਸੀਂ ਬਾਅਦ 'ਚ ਬੰਦ ਕਰ ਦਿੱਤਾ, ਕਿਉਂ?
ਹਾਂਜੀ ਹਾਂਜੀ। ਨਹੀਂ ਨਹੀਂ, ਉਹਨਾਂ ਦੇ ਮਤਲਬ ਫਿਲਹਾਲ ਪਰਸਨ ਮੈਨੂੰ ਉਹਨਾਂ ਦੇ ਜਦੋਂ ਮੈਂ ਉਹਨਾਂ ਨੂੰ ਮਿਲੀ ਤਾਂ ਬਹੁਤ ਵਧੀਆ ਇਨਸਾਨ, ਬਹੁਤ ਵਧੀਆ ਫੈਮਿਲੀ ਉਹਨਾਂ ਦੀ, ਬਹੁਤ ਉਹਨਾਂ ਸਪੋਰਟਿਡ ਸੀਗੀ, ਬਹੁਤ ਮੈਨੂੰ ਵੀ ਬੜੀ ਸਪੋਰਟ ਕੀਤੀ ਉਹਨਾਂ ਨੇ, ਬੜਾ ਕੁਛ ਉਹਨਾਂ ਤੋਂ ਸਿੱਖਣ ਨੂੰ ਵੀ ਮਿਲਿਆ। ਅਤੇ ਜਦੋਂ ਮੈਂ ਗਈ ਸੀ ਥੋੜ੍ਹਾ ਜਿਹਾ ਮੈਨੂੰ ਲੱਗਦਾ ਸੀਗਾ, ਕਿਉਂਕਿ ਮੈਂ ਉਹਨਾਂ ਦੇ ਫਿਲਹਾਲ ਇੰਟਰਵਿਊ ਸੁਣੀਆਂ ਸੀਗੀਆਂ ਨਾ, ਅਤੇ ਥੋੜ੍ਹਾ ਜਿਹਾ ਸੀਗਾ ਮੈਨੂੰ ਪਹਿਲਾਂ ਥੋੜ੍ਹਾ ਡਰ ਸੀਗਾ, ਇੰਟਰਵਿਊ ਸੁਣੀਆਂ ਸੀ ਤਾਂ ਕਹਿੰਦੇ ਨੇ ਬਾਅਦ ਵਿੱਚ ਮਿਲ ਕੇ ਇਨਸਾਨ ਦਾ ਪਤਾ ਲੱਗਦਾ ਹੈ ਨਾ, ਅਤੇ ਪਹਿਲਾਂ ਆਪਾਂ ਇਨਸਾਨ ਬਾਰੇ ਕੁਛ ਨਹੀਂ ਕਹਿ ਸਕਦੇ ਹੁੰਦੇ।
ਹੂੰ ਜੀ
ਸੋ ਜਦੋਂ ਮੈਂ ਉਹਨਾਂ ਨੂੰ ਮਿਲੀ ਤਾਂ ਮੈਨੂੰ ਬਹੁਤ ਵਧੀਆ ਲੱਗਾ ਉਹਨਾਂ ਨਾਲ ਕੰਮ ਕਰਕੇ, ਉਹਨਾਂ ਤੋਂ ਮੈਨੂੰ ਬਹੁਤ ਕੁਛ ਸਿੱਖਣ ਨੂੰ ਵੀ ਮਿਲਿਆ।
ਜੀ।
ਸ਼ਾਹ ਜੀ ਤੋਂ ਬਹੁਤ ਮਤਲਬ ਵਧੀਆ ਪਰਸਨ ਨੇ ਜੋ ਮੈਂ ਉਹਨਾਂ।
ਨਹੀਂ, ਫਿਰ ਛੱਡ ਕਿਉਂ ਦਿੱਤਾ ਤੁਸੀਂ ਉਹਨਾਂ ਨਾਲ ਗਾਉਣਾ ਬਾਅਦ 'ਚ?
ਨਹੀਂ, ਮੈਂ ਛੱਡਿਆ ਨਹੀਂ, ਚਲੋ ਹਨਾ ਇੱਕ ਸਬੱਬ ਹੁੰਦਾ, ਕਿਸਮਤ ਹੁੰਦੀ ਆ।
ਉਹਨਾਂ ਨੇ ਛੱਡਤਾ?
ਨਹੀਂ, ਉਹਨਾਂ ਨੇ ਵੀ ਨਹੀਂ ਮੈਨੂੰ ਛੱਡਿਆ।
ਹੂੰ
ਸੋ ਮੈਂ ਬਸ ਇੱਕ ਕਹਿੰਦੇ ਨਾ ਜਿੰਨਾ ਚਿਰ ਆਪਣਾ ਦਾਣਾ ਪਾਣੀ ਹੁੰਦਾ ਜਿਹਦੇ ਨਾਲ ਹਨਾ, ਤੇ ਕੰਮ ਕੀਤਾ ਜਿੰਨਾ ਟਾਈਮ ਕੀਤਾ, ਬਟ ਮੈਂ ਇਹ।
ਹੂੰ ਨਹੀਂ, ਉਹ ਭਿੰਦੇ ਸ਼ਾਹ ਦੀ ਜੋੜੀ ਬਣਾ ਕੇ ਨਹੀਂ ਗਾਉਂਦੇ? ਮੰਨ ਲਾ ਜਿਵੇਂ ਇੱਕ ਲਗਾਤਾਰ ਜਿਵੇਂ ਪੁਰਾਣੀਆਂ ਜੋੜੀਆਂ, ਜਿਵੇਂ ਮੁਹੰਮਦ ਸਦੀਕ, ਰਣਜੀਤ ਕੌਰ ਹੋਣਾ ਦੀ ਜੋੜੀ, ਮਤਲਬ ਲੋਕ ਕਬੂਲਣ ਲੱਗ ਜਾਂਦੇ ਆ, ਇਸ ਤਰ੍ਹਾਂ ਨਹੀਂ ਗਾਉਂਦੇ?
ਹਾਂਜੀ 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 ਹਾਂਜੀ। ਸੋ ਫਿਲਹਾਲ ਚੱਲ ਰਿਹਾ ਉਹਨਾਂ ਦਾ ਪ੍ਰੋਸੈਸ।
ਹੂੰ
ਕੋਈ ਨਵੀਂ ਦੇਖੋ ਇਨਸਾਨ ਉਹੀ ਕਰਦਾ ਜੋ ਆਪਾਂ ਆਪਣੇ, ਜਦੋਂ ਆਪਾਂ ਗੀਤ ਕੁਛ ਗਾਉਂਦੇ ਹਾਂ, ਮਿਊਜ਼ਿਕ ਕਰਦੇ ਹਾਂ ਜਾਂ ਆਪਾਂ ਸੰਗੀਤ ਦੀ ਲਾਈਨ ਦੇ ਵਿੱਚ ਆਉਂਦੇ ਹਾਂ, ਉਦੋਂ ਆਉਂਦੇ ਸਿਰਫ ਇਹ ਸੋਚ ਕੇ ਆ ਕਿ ਆਪਾਂ ਕੁਛ ਬਣਨਾ, ਪਰ ਜਦੋਂ ਆਪਾਂ ਕੰਮ ਕਰਨ ਲੱਗ ਜਾਂਦੇ ਹਾਂ ਫਿਰ ਆਪਾਂ ਲੋਕਾਂ ਲਈ ਹੋ ਜਾਂਦੇ ਹਾਂ। ਜੇ ਆਪਾਂ ਨੂੰ ਲੋਕ ਪਸੰਦ ਕਰਨਗੇ, ਜੋ ਲੋਕ ਪਸੰਦ ਕਰਨਗੇ ਆਪਾਂ ਉਹੀ ਕਰਕੇ ਦਿਖਾਉਣਾ ਹੁੰਦਾ।
ਹੂੰ ਕਈ ਵਾਰੀ ਪੈਸਾ ਵੀ ਮੁੱਖ ਹੋ ਜਾਂਦਾ ਹੈਗਾ। ਪਹਿਲਾਂ ਤਾਂ ਬੰਦਾ ਸੋਚਦਾ ਹੈ ਮੇਰਾ ਤਾਂ ਸ਼ੌਂਕ ਹੈ, ਮੈਨੂੰ ਤਾਂ ਸਟੇਜ ਤੇ ਚੜ੍ਹਨ ਦਾ ਮੌਕਾ ਮਿਲ ਜੇ, ਹਨਾ, ਇੱਕ ਗਾਣਾ ਗਾਉਣ ਦਾ।
ਹਾਂਜੀ ਹਾਂਜੀ।
ਬਾਅਦ ਜਦੋਂ ਗਾਣਾ ਪ੍ਰਸਿੱਧ ਹੋ ਜਾਂਦਾ ਫਿਰ ਬੰਦਾ ਕਹਿੰਦਾ ਮੈਂ ਤਾਂ ਇੰਨੇ ਲੱਖ ਲਊਂਗਾ ਫਿਰ ਸਟੇਜ ਤੇ ਚੜੂੰਗਾ।
ਸੋ ਦੇਖੋ ਫਿਲਹਾਲ ਮੈਂ ਇਸ ਚੀਜ਼ ਬਾਰੇ ਤਾਂ ਮੈਨੂੰ ਨਹੀਂ ਪਤਾ, ਕਿਉਂਕਿ ਮੇਰੀ ਹਜੇ ਸਟਾਰਟਿੰਗ ਆ ਅਤੇ ਮੇਰੀ ਤਾਂ ਹਜੇ ਪੈਸਾ ਚਲੋ ਠੀਕ ਹੈ, ਜਦੋਂ ਕੰਮ ਇਨਸਾਨ ਕਰ ਰਿਹਾ ਤਾਂ ਇੱਕ ਪੈਸੇ ਲਈ ਹੀ ਕਰ ਰਿਹਾ ਆ, ਪੈਸਾ ਵੀ ਜ਼ਰੂਰੀ ਹੈ।
ਹੂੰ ਜੀ।
ਜਦੋਂ ਆਪਾਂ ਕੁਛ ਕਰਨ ਲਈ ਚਾਹਤ ਰੱਖਦੇ ਹਾਂ, ਆਪਾਂ ਜੋਬ ਵੀ ਕਰਦੇ ਹਾਂ, ਕੋਈ ਕੰਮ ਕਰਦੇ ਹਾਂ, ਤਾਂ ਪੈਸੇ ਨੂੰ ਅਹਿਮੀਅਤ ਹੀ ਦਿੰਦੇ ਹਾਂ ਨਾ, ਵੀ ਆਪਣੀ ਕਿੰਨੀ ਸੈਲਰੀ ਆ, ਆਪਾਂ ਪਹਿਲਾਂ ਪੁੱਛਦੇ ਹੁੰਦੇ ਹਾਂ।
ਹੂੰ
ਸੋ ਇਹ ਵੀ ਕੰਮ ਇੱਦਾਂ ਹੀ ਆ ਵੀ ਪੈਸੇ ਲਈ ਹੀ ਕਰਦੇ ਆ ਹਨਾ, ਇਹ ਵੀ ਕੰਮ ਕੋਈ ਸੌਖਾ ਨਹੀਂ ਆ ਕਰਨਾ, ਅਤੇ ਪੈਸਾ ਤਾਂ ਜ਼ਰੂਰੀ ਹੈ, ਪੈਸਾ ਜ਼ਰੂਰੀ ਹੈ, ਕੰਮ ਦੇ ਨਾਲ ਪੈਸਾ ਵੀ ਜ਼ਰੂਰੀ ਹੈ।
ਜੀ। ਪੈਸਾ ਵੀ ਜ਼ਰੂਰੀ ਹੈ। ਕਈ ਵਾਰੀ ਜਿਵੇਂ ਅਕਸਰ ਜਿਵੇਂ ਜੋੜੀਆਂ ਟੁੱਟ ਜਾਂਦੀਆਂ, ਤੁਸੀਂ ਵੀ ਸੁਣਿਆ ਹੋਣਾ ਬਹੁਤ ਸਾਰੀਆਂ ਜੋੜੀਆਂ ਦੇ ਚਰਚੇ ਰਹਿੰਦੇ ਨੇ ਕਿ ਪਹਿਲਾਂ 18 18 19 19 ਸਾਲ ਗਾਈ ਜਾਂਦੇ ਨੇ, ਫਿਰ ਕੋਈ ਕਲੇਸ਼ ਖੜਾ ਹੋ ਜਾਂਦਾ, ਕੁੜੀ ਕਹਿੰਦੀ ਹੈ ਮੇਰੇ ਪੈਸੇ ਨੱਪ ਗਿਆ, ਮੇਰਾ ਸ਼ੋਸ਼ਣ ਹੋ ਗਿਆ, ਮੈਨੂੰ ਤੰਗ ਕੀਤਾ, ਪਰੇਸ਼ਾਨ ਕੀਤਾ, ਬਾਅਦ 'ਚ ਜਾ ਕੇ ਇਹ ਗੱਲਾਂ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ।
ਕੁੜੀਆਂ ਨਾਲ ਕਾਹਤੋਂ ਵਾਪਰਦਾ ਇਹ ਅਕਸਰ ਜਾਂ ਜ਼ਿਆਦਾਤਰ?
ਸੋ ਦੇਖੋ ਬਹੁਤ ਕੁਝ ਸੁਣਨ ਨੂੰ ਮਿਲ ਰਿਹਾ ਨਾ ਵੀ 13 ਸਾਲ, ਦੇਖੋ ਆਪਾਂ 13-13 ਸਾਲ, 22-22 ਸਾਲ ਹਨਾ ਕੰਮ ਹੋ ਰਿਹਾ। ਸੋ ਇੱਕਦਮ ਟੁੱਟਣਾ, ਇਹਦੇ ਬਾਰੇ ਤਾਂ ਦੇਖੋ ਉਹੀ ਜਾਣ ਸਕਦੇ ਆ ਜਿਨ੍ਹਾਂ ਨਾਲ ਹੋਇਆ।
ਬਾਅਦ ਚ ਇੱਕਦਮ ਹੀ ਜੋੜੀ ਟੁੱਟ ਦਿੰਦੇ ਆ। ਨਹੀਂ, ਤੁਹਾਨੂੰ ਲੱਗਦਾ ਵੀ ਕੁੜੀਆਂ ਦਾ ਸ਼ੋਸ਼ਣ ਹੁੰਦਾ ਇਸ ਫੀਲਡ ਦੇ ਵਿੱਚ ਜ਼ਿਆਦਾ, ਕੁੜੀਆਂ ਨੂੰ ਦਬਾ ਕੇ ਰੱਖਿਆ ਜਾਂਦਾ ਹੈਗਾ ਮੇਲ ਸਿੰਗਰਾਂ ਵੱਲੋਂ ਜ਼ਿਆਦਾਤਰ ਤੇ?
ਫਿਲਹਾਲ ਦੇਖੋ ਇਸ ਚੀਜ਼ ਬਾਰੇ ਦੇਖੋ ਇਹ ਸਾਰੀ ਆਪਣੇ ਤੇ ਗੱਲ ਹੁੰਦੀ ਹੈ ਨਾ, ਆਪ ਡਿਪੈਂਡ, ਜਿੱਦਾਂ ਆਪਣਾ ਮਤਲਬ ਕੋਈ ਵੀ ਕੰਮ ਹੈ, ਜੇ ਆਪਾਂ ਨੂੰ ਸਹੀ ਲੱਗੇਗਾ ਆਪਾਂ ਉੱਦਾਂ ਕਰਦੇ ਹਾਂ ਹਨਾ, ਜਦੋਂ ਆਪਾਂ ਨੂੰ ਨਹੀਂ ਸਹੀ ਲੱਗਦਾ ਤਾਂ ਆਪਾਂ ਨਹੀਂ ਕਰਦੇ।
ਹੂੰ ਜੀ।
ਜਦੋਂ ਆਪਾਂ 22 ਸਾਲ 13 ਸਾਲ ਕੰਮ ਕਰ ਰਹੇ ਹਾਂ ਤੇ ਜਦੋਂ ਆਪਣੇ ਨਾਲ ਗਲਤ ਹੋ ਰਿਹਾ ਤਾਂ ਆਪਾਂ ਉਦੋਂ ਹੀ ਛੱਡ ਦਈਏ ਕੰਮ।
ਹੂੰ
13 ਸਾਲ, ਹਾਂਜੀ 13 ਸਾਲ ਸਹਿਣਾ, ਜਦੋਂ ਆਪਾਂ 13 ਸਾਲ ਬਾਅਦ ਮੁੱਦਾ ਚੱਕ ਰਹੇ ਹਾਂ ਤਾਂ ਜਦੋਂ ਹੋਣ ਦਿਓ ਤਾਂ ਛੱਡ ਦਿਓ।
ਪਹਿਲਾਂ ਛੱਡਦੇ ਨੇ, 13 ਸਾਲ ਅਸੀਂ ਸਹੀ ਜਾਂਦੇ ਹਾਂ। ਹੂੰ ਉਹਦੀ ਛੱਡੋ। ਹਾਂ।
ਬਾਅਦ ਵਿੱਚ ਵੀ ਤਾਂ ਆਪਾਂ ਕਹਿ ਰਹੇ ਹਾਂ ਵੀ ਆਪਣਾ ਇਹ ਹੋਇਆ ਉਹ ਹੋਇਆ।
ਹੂੰ
ਬਾਕੀ ਦੇਖੋ ਮੈਂ ਇਸ ਚੀਜ਼ ਬਾਰੇ ਤਾਂ ਮੈਂ ਨਹੀਂ ਕਹਿੰਦੇ ਨੇ, ਬਾਕੀ ਤਾੜੀ ਇੱਕ ਹੱਥ ਨਹੀਂ ਵੱਜਦੀ, ਦੋਨਾਂ ਹੱਥਾਂ ਨਾਲ ਵੱਜਦੀ ਆ।
ਜੀ।
ਸੋ ਜਾਂ ਜਿਨ੍ਹਾਂ ਨਾਲ ਹੋਇਆ ਉਹਨਾਂ ਨੂੰ ਪਤਾ ਇਸ ਚੀਜ਼ ਬਾਰੇ।
ਹੂੰ ਕਈ ਵਾਰੀ ਬੰਦੇ ਸਾਲ ਲਾਉਂਦੇ ਲਾਉਂਦੇ ਦਾਅ ਲਾ ਜਾਂਦੇ ਆ ਵੀ ਕਰਮ ਕੌਰ ਤੂੰ ਆਈ ਤੇਰਾ ਗਾਣਾ ਕਰਾ ਦਿਆਂਗੇ, ਗਾਣਾ ਵੀ ਕਰ ਲੈਂਦੇ ਆ, ਬਾਅਦ ਚ ਰਿਲੀਜ਼ ਨਹੀਂ ਕਰਦਾ, ਪੈਸੇ ਵੀ ਖਾ ਜਾਂਦੇ ਆ ਬਹੁਤੇ ਕੰਪਨੀਆਂ ਵਾਲੇ।
ਤੇ ਹਾਂਜੀ, ਫਿਲਹਾਲ ਮੇਰੇ ਨਾਲ ਤਾਂ ਇੱਦਾਂ ਨਹੀਂ ਹੋਇਆ ਹਜੇ।
ਨਹੀਂ, ਤੁਹਾਨੂੰ ਸੁਣਨ ਨੂੰ ਤਾਂ ਮਿਲਦਾ ਹੀ ਹੋਊਗਾ।
ਹਾਂਜੀ, ਸੁਣਨ ਨੂੰ ਤਾਂ ਬਹੁਤ ਕੁਛ, ਦੇਖੋ ਇਸ ਫੀਲਡ ਦੇ ਵਿੱਚ ਸੁਣਨ ਨੂੰ ਬਹੁਤ ਕੁਛ ਮਿਲਦਾ ਆ।
ਹੂੰ
ਜੇ ਆਪਾਂ ਕਹੀਏ ਵੀ ਆਪਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਵੀ ਇੱਦਾਂ ਹੁੰਦਾ ਜਾਂ ਉਹ ਮੇਰੇ ਨਾਲ ਇੱਦਾਂ ਕਰਨਗੇ, ਫਿਰ ਤਾਂ ਆਪਾਂ ਅੱਗੇ ਵਧ ਹੀ ਨਹੀਂ ਸਕਦੇ।
ਹੂੰ
ਸੋ ਇਨਸਾਨ ਆਪਣੇ ਹੱਥ ਹੁੰਦਾ, ਜੇ ਆਪਾਂ ਨੂੰ ਲੱਗਦਾ ਵੀ ਆਪਾਂ ਨੂੰ ਕੁਛ ਨਹੀਂ ਸਹੀ ਲੱਗਦਾ, ਕਿਉਂਕਿ ਇਨਸਾਨ ਦਾ ਪਤਾ ਲੱਗ ਜਾਂਦਾ ਜਦੋਂ ਆਪਾਂ ਕਿਸੇ ਨਾਲ ਕੰਮ ਕਰਦੇ, ਪਹਿਲਾਂ ਆਪਾਂ ਉਸਨੂੰ ਇਨਸਾਨ ਨੂੰ ਪਰਖਦੇ ਹਾਂ ਨਾ, ਆਪਾਂ ਨੂੰ ਉਸ ਬਾਰੇ ਜਾਣਨਾ ਜ਼ਰੂਰੀ ਹੁੰਦਾ ਕਿ ਉਹ ਇਨਸਾਨ ਕਿੱਦਾਂ ਦਾ ਆ।
ਹੂੰ ਜੀ। ਜੀ।
ਅਤੇ ਆਪਾਂ ਕਦੇ ਵੀ ਆਪਾਂ ਜੇ ਕਿਸੇ ਨਾਲ ਡਿਊਟ ਸੈੱਟ ਕਰ ਰਹੇ ਹਾਂ ਜਾਂ ਕਿਸੇ ਨਾਲ ਕੋਈ ਕੰਪਨੀ ਥਰੂ ਕੰਮ ਕਰ ਰਹੇ ਹਾਂ, ਪਹਿਲਾਂ ਉਹ ਇਨਸਾਨ ਬਾਰੇ ਆਪਾਂ ਜਾਣਦੇ ਹਾਂ ਵੀ ਇਨਸਾਨ ਕਿੱਦਾਂ ਦਾ ਹੈ। ਜੇ ਆਪਾਂ ਨੂੰ ਇਨਸਾਨ ਨਹੀਂ ਸਹੀ ਲੱਗਦਾ ਤਾਂ ਆਪਾਂ ਕੰਮ ਨਹੀਂ ਕਰਾਂਗੇ।
ਹੂੰ
ਤਾਂ ਜ਼ਰੂਰੀ ਨਹੀਂ, ਜੇ ਆਪਾਂ ਨੂੰ ਕੋਈ ਪ੍ਰੋਬਲਮ ਲੱਗਦੀ ਹੈ ਕੰਮ ਕਰਦੇ ਕਰਦੇ ਤਾਂ ਛੱਡ ਦਿਓ।
ਤੁਸੀਂ ਬੌਂਡ ਹੋਏ ਹੋ ਕਿਸੇ ਨਾਲ ਕਦੇ ਅੱਗੇ ਭਵਿੱਖ ਦੇ ਵਿੱਚ?
ਨਹੀਂ, ਫਿਲਹਾਲ ਮੈਂ ਨਹੀਂ ਹੋਈ ਬਾਊਂਡ। ਸੋ ਮੈਂ ਹਜੇ ਸੋਚਿਆ ਤਾਂ ਨਹੀਂ ਬਾਊਂਡ ਬਾਰੇ, ਕਿਉਂਕਿ ਮੈਂ ਬਹੁਤ ਕੁਛ
ਕਿ ਆਲੇ ਦੁਆਲੇ ਤੋਂ ਡਰ ਨਹੀਂ ਲੱਗਦਾ ਵੀ ਕਈ ਵਾਰੀ ਇਹ ਕਹਿੰਦੇ ਬੌਂਡ ਹੋਣ ਤੋਂ ਬਾਅਦ ਬੰਦਾ ਡਰ ਫਸ ਜਾਂਦਾ ਯਾਰ, ਵੀ ਵਿਆਹ ਵੀ ਮੇਰੇ ਪੁੱਛਣ ਤੇ ਕਰਾਉਣਾ, ਰੋਟੀ ਵੀ ਮੈਂ ਜਦੋਂ ਕਹੂੰਗਾ ਉਦੋਂ ਹੀ ਖਾਣੀ ਆ?
ਹਾਂਜੀ ਹਾਂਜੀ, ਮੈਂ ਬਿਲਕੁਲ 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 ਹੁੰਦਾ ਆ, ਕਹਿੰਦੇ ਆ, ਮੈਂ ਵੀ ਸੁਣਿਆ ਆ। ਤੇ ਮੈਂ ਬਾਊਂਡਸ਼ਿਪ ਤਾਂ ਨਹੀਂ ਹਜੇ, ਐਗਰੀਮੈਂਟ ਤਾਂ ਕਿਸੇ ਨਾਲ ਨਹੀਂ ਕਰਾਂਗੀ, ਤੇ ਬਾਕੀ ਅੱਗੇ ਦੇਖੋ ਸਮਾਂ ਕੀ ਦੱਸਦਾ ਆ, ਹਜੇ ਕੁਛ ਨਹੀਂ।
ਜੀ। ਕਰਮ ਜੀ, ਮੈਂ ਗੱਲ ਕਰ ਰਹੀ ਦੁਗਾਣਾ ਗਾਇਕੀ, ਇੱਕ ਪਾਸੇ ਤੁਸੀਂ ਦੁਗਾਣਾ ਗਾਇਕੀ ਕਰਦੇ ਰਹੇ ਹੋ, ਦੂਸਰੇ ਪਾਸੇ ਆਪਾਂ ਕਹੀਏ ਕਿ ਤੁਸੀਂ ਇਕੱਲੇ ਗਾਉਣਾ ਪਸੰਦ ਕਰਦੇ ਹੋ।
ਹਾਂਜੀ,
ਆਉਣ ਵਾਲੇ ਸਮੇਂ ਦੇ ਵਿੱਚ ਦੁਗਾਣੇ ਵੱਲ ਪਰਤੋਗੇ ਜਾਂ ਸੋਲੋ ਹੀ ਗਾਓਗੇ?
ਸੋ ਦੇਖੋ ਦੁਗਾਣਾ ਗਾਉਣਾ ਕੋਈ ਮਾੜੀ ਗੱਲ ਨਹੀਂ, ਠੀਕ ਆ।
ਹੂੰ
ਹਾਂ, ਕੁਛ ਕੁੜੀਆਂ ਨੇ ਇਹ ਫੀਮੇਲ ਹੈ ਜੋ ਮਤਲਬ ਕਹਿ ਰਹੀਆਂ, ਮਤਲਬ ਸੁਣਨ ਨੂੰ ਮਿਲਦਾ ਪਿਆ ਕਿ ਦੁਗਾਣੇ ਦੇ ਵਿੱਚ ਬਹੁਤ ਪ੍ਰੋਬਲਮਾਂ ਆਉਂਦੀਆਂ ਨੇ। ਸੋ ਮੈਨੂੰ ਦੋਨੋਂ ਹੀ ਸਹੀ ਲੱਗਦੀਆਂ ਨੇ, ਸੋਲੋ ਵੀ ਸਹੀ ਆ, ਦੁਗਾਣਾ ਵੀ ਸਹੀ ਆ। ਜੇ ਆਪਾਂ ਨਾਲ ਕੋਈ ਵਧੀਆ ਚੱਲ ਰਿਹਾ ਤਾਂ ਦੁਗਾਣਾ ਕਰਨਾ ਕੋਈ ਗਲਤ ਗੱਲ ਨਹੀਂ ਆ।
ਹੂੰ ਜੀ
ਦੁਗਾਣਾ ਨੂੰ ਵੀ ਬਹੁਤ, ਡਿਊਟ ਨੂੰ ਬਹੁਤ ਲੋਕੀ ਪਸੰਦ ਕਰਦੇ ਨੇ, ਖਾਸ ਕਰਕੇ ਮੇਲਿਆਂ।
ਜੀ। ਕਈ ਵਾਰੀ ਇਹ ਹੁੰਦਾ ਨਾ ਵੀ ਗਾਇਕੀ ਦੇ ਵਿੱਚ ਕੁੜੀਆਂ ਬਹੁਤੀਆਂ ਨੂੰ ਤਾਂ ਦੁਗਾਣੇ ਕਰਕੇ ਹੀ ਜਾਣਿਆ ਜਾਂਦਾ, ਜਿਵੇਂ ਤੁਸੀਂ ਸਮਾਣੇ ਦੇ ਰਹਿਣ ਵਾਲੇ ਹੋ, ਅਨੀਤਾ ਸਮਾਣਾ ਦਾ ਬਹੁਤ ਵੱਡਾ ਨਾਂ ਰਿਹਾ ਹੈਗਾ ਆਪਣੇ ਸਮੇਂ ਦੇ ਵਿੱਚ, ਅੱਜ ਵੀ ਉਹਨਾਂ ਨੂੰ ਦੁਗਾਣਾ ਗਾਇਕੀ ਕਰਕੇ ਹੀ ਜਾਣਿਆ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਹੂੰ ਹੂੰ, ਬਿਲਕੁਲ ਬਿਲਕੁਲ, ਹਾਂਜੀ। ਸੋ ਜਦੋਂ ਆਪਣਾ ਸੈੱਟ ਵਧੀਆ ਚੱਲ ਰਿਹਾ ਹੁੰਦਾ ਹਨਾ, ਆਪਾਂ ਕਾਫੀ ਟਾਈਮ ਕੰਮ ਕਰ ਰਹੇ ਹੁੰਦੇ ਆ ਨਾ, ਤਾਂ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਡਿਊਟ ਜੋੜੀ ਹੈ।
ਹੂੰ ਹੂੰ
ਸੋ ਉਹਦੇ ਨਾਲ ਉਹਨਾਂ ਦਾ ਨਾਮ, ਜਦੋਂ ਮੇਲ ਦਾ ਨਾਮ ਹੁੰਦਾ ਆ ਤਾਂ ਨਾਲ ਫੀਮੇਲ ਦਾ ਵੀ ਹੁੰਦਾ ਹੀ ਆ।
ਜੀ।
ਤੇ ਜੇ ਆਪਾਂ ਲਗਾਤਾਰ ਕੰਮ ਕਰਦੇ ਆ ਤਾਂ, ਹਾਂਜੀ, ਜੇ ਆਪਾਂ ਮਹੀਨਾ 15 ਦਿਨ ਕੰਮ ਕਰ ਰਹੇ ਹਾਂ ਤਾਂ ਫਿਰ ਉਹ 'ਚ ਡਿਊਟ 'ਚ
ਜੇ ਲਗਾਤਾਰ ਤਾਂ ਹੂੰ, ਫਿਰ ਤਾਂ ਉਹ ਕੰਮ ਵਾਲਾ ਮਸਲਾ ਹੋ ਗਿਆ ਵੀ ਦਿਹਾੜੀ ਤੇ ਗਏ ਆ ਤੇ ਦਿਹਾੜੀ ਦੇ ਲਾ ਕੇ ਮੁੜੇ ਆਏ।
ਬਿਲਕੁਲ, ਹਾਂਜੀ, ਸਹੀ ਗੱਲ ਹੈ। ਸੋ ਡਿਊਟ ਸੋਲੋ ਦਾ ਵੀ ਇੱਦਾਂ ਹੀ ਆ, ਜੇ ਆਪਾਂ ਲਗਾਤਾਰ ਕੰਮ ਸੋਲੋ 'ਚ ਕਰ ਰਹੇ ਤਾਂ ਸੋਲੋ 'ਚ ਨਾਮ ਬਣ ਜਾਂਦਾ, ਜੇ ਡਿਊਟ ਕਰ ਰਹੇ ਤਾਂ ਡਿਊਟ 'ਚ ਬਣ ਜਾਂਦਾ ਨਾ।
ਸਟਰਗਲ ਕਿੰਨਾ ਕੁ ਇਸ ਲਾਈਫ ਦੇ ਵਿੱਚ?
ਸਟਰਗਲ ਤਾਂ ਦੇਖੋ, ਹਾਂਜੀ,
ਤੁਸੀਂ ਚੁਣ ਤਾਂ ਲਿਆ ਰਾਹ ਇਹ, ਪਰ ਸਟਰਗਲ ਤਾਂ ਬਹੁਤ ਹੈ ਇਸ ਲਾਈਫ ਦੇ ਵਿੱਚ। ਉਹ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਇੱਟ ਪੱਟੇ ਤੋਂ ਕਲਾਕਾਰ ਨਿਕਲਦਾ, ਹੁਣ ਤਾਂ ਇੱਟਾਂ ਚੱਕੀ ਫਿਰਦੇ ਨੇ, ਹਰ ਘਰ 'ਚ ਕਲਾਕਾਰ ਹੈ।
ਇਹ ਦੇਖ ਲਓ ਵੀ ਸਟਰਗਲ, ਹਾਂਜੀ, <laughs> ਸਹੀ ਗੱਲ ਹੈ। ਇਹ ਗੱਲ ਮੇਰੀ ਫੈਮਿਲੀ 'ਚ ਵੀ ਹੋ ਜਾਂਦੀ ਹੈ ਕਿ ਇੱਟ ਚੱਕੋ ਤੇ ਕਲਾਕਾਰ ਨਿਕਲਦਾ ਆ।
ਹਾਂ ਜੀ।
ਇਹ ਹੁਣ ਇੱਕ ਕਹਿੰਦੇ ਨੇ ਕਹਾਵਤ ਹੀ ਬਣ ਗਈ ਹੈ ਇਸ ਚੀਜ਼ ਦੀ, ਹਨਾ।
ਹੂੰ
ਤੋਂ <laughs> ਲਾਈਨ ਸਟਰਗਲ ਹੀ ਹੈ, ਹੋਰ ਕੁਛ ਨਹੀਂ ਇਸ ਲਾਈਨ ਦੇ ਵਿੱਚ। ਬਸ ਇਹ ਹੈ ਵੀ ਸਟਰਗਲ ਬਹੁਤ ਜ਼ਿਆਦਾ ਆ, ਕੁਛ ਸਟਰਗਲ ਕਰਕੇ ਲੋਕੀ ਡਰ ਕੇ ਹਟ ਵੀ ਜਾਂਦੇ ਆ ਨਾ, ਛੱਡ ਦਿੰਦੇ ਆ ਵੀ ਨਹੀਂ ਕੁਛ ਹੋ ਰਿਹਾ ਨਾ, ਪਰ ਕਹਿ ਦਿੰਦੇ ਨੇ ਮੰਜ਼ਿਲ ਤਾਂ ਇੱਕ ਨਾ ਇੱਕ ਦਿਨ ਜ਼ਰੂਰ ਮਿਲਦੀ ਆ।
ਹੂੰ ਜੀ।
ਤੇ
ਉਹ ਕਿਸੇ ਮੈਂ ਐਕਟਰ ਦਾ ਇੱਕ ਡਾਇਲੋਗ ਸੁਣਿਆ ਸੀ, ਉਹ ਕਹਿੰਦੇ ਲਾਈਨ 'ਚ ਲੱਗਣਾ ਜ਼ਰੂਰੀ ਆ, ਕਦੇ ਨਾ ਕਦੇ ਤਾਂ ਵਾਰੀ ਆਊਗੀ।
ਜ਼ਰੂਰੀ ਹੈ, ਕਦੀ ਨਾ ਕਦੀ ਵਾਰੀ ਆਊਗੀ। ਕੁਛ ਲੋਕ ਹਿੰਮਤ ਹਾਰ ਜਾਂਦੇ ਆ, ਕੁਛ ਜਜ਼ਬਾ ਹੁੰਦਾ ਆ, ਡਟੇ ਰਹਿੰਦੇ ਆ, ਜੋ ਡਟੇ ਰਹਿੰਦੇ ਆ ਤੇ ਉਹ ਮੈਦਾਨ ਫਤਿਹ ਵੀ ਕਰ ਲੈਂਦੇ ਆ।
ਹੂੰ ਹੂੰ
ਸੋ ਚੱਲ ਰਿਹਾ, ਹਰ ਕੋਈ ਸਟਰਗਲ ਕਰ ਰਿਹਾ ਇਸ ਲਾਈਨ ਦੇ ਵਿੱਚ। ਤੇ ਵੈਸੇ ਸਟਰਗਲ ਤਾਂ ਹਰ ਕੰਮ ਦੇ ਵਿੱਚ ਹੀ ਆ ਜੇ ਆਪਾਂ ਸੋਚੀਏ।
ਨਵੇਂ ਨਵੇਂ ਜਿਹੜੇ ਮੁੰਡੇ ਜਾਂ ਕੁੜੀਆਂ ਅੱਗੇ ਆਉਣਾ ਚਾਹੁੰਦੀਆਂ ਇਸ ਫੀਲਡ ਦੇ ਵਿੱਚ, ਤੁਹਾਨੂੰ ਲੱਗਦਾ ਆਉਣਾ ਚਾਹੀਦਾ, ਸੌਖਾ ਇਹ?
ਹਾਂਜੀ, ਦੇਖੋ ਆਉਣਾ, ਇਹ ਲਾਈਨ ਕੋਈ ਮਾੜੀ ਨਹੀਂ ਆ, ਠੀਕ ਆ।
ਹੂੰ
ਨਾਮ ਕਮਾਉਣਾ ਕੋਈ ਸੌਖੀ ਗੱਲ ਨਹੀਂ ਹੈਗੀ, ਇਹ ਕੋਈ ਜਜ਼ਬਾ ਹੋਵੇ ਤਾਂ ਹੀ ਬੰਦਾ ਨਾਮ ਕਮਾ ਸਕਦਾ ਆ।
ਜੀ।
ਤੇ ਮੈਂ ਤਾਂ ਇਹ ਕਹਾਂਗੀ ਆਉਣਾ ਚਾਹੀਦਾ, ਪਰ ਜਜ਼ਬੇ ਦੇ ਨਾਲ ਵੀ, ਹਾਂ, ਕੁਛ ਕਰਨ ਦੀ ਹਿੰਮਤ ਰੱਖ ਕੇ ਫਿਰ ਅੱਗੇ ਵਧਣਾ ਚਾਹੀਦਾ ਇਸ ਲਾਈਨ 'ਚ।
ਟ੍ਰੇਨਿੰਗ ਦੇ ਨਾਲ ਸਿੱਖ ਕੇ, ਸਿੱਖ ਕੇ ਆਉਣਾ ਚਾਹੀਦਾ ਕਿ ਬਿਨਾਂ ਸਿੱਖੇ ਵੀ ਆ ਜਾਣਾ ਚਾਹੀਦਾ?
ਨਹੀਂ ਨਹੀਂ, ਦੇਖੋ ਜਦੋਂ ਆਪਾਂ ਜਿਹੜੇ ਕੰਮ 'ਚ ਪੈਂਦੇ ਆ ਹਨਾ, ਤੇ ਉਹਦੇ ਵਿੱਚ
ਹਾਂ, ਨਹੀਂ ਇੱਕ ਟ੍ਰੇਨਿੰਗ ਵੀ ਹੁੰਦੀ ਹੈ, ਬਿਨਾਂ ਸਿੱਖੀਏ ਵੀ ਆ ਜਾਂਦੇ ਨੇ ਅੱਜ ਕੱਲ੍ਹ, ਉਹ ਬਾਹਲੇ ਚੱਲਦੇ ਨੇ।
ਦੇਖੋ ਜੇ ਆਪਾਂ ਕਦਮ ਪੱਟਿਆ ਤਾਂ ਅੱਗੇ ਸਿੱਖਣ ਨੂੰ ਵੀ ਬਹੁਤ ਕੁਝ ਮਿਲ ਜਾਂਦਾ ਆ।
ਹੂੰ
ਤੇ ਨੌਲੇਜ ਹੋਣੀ, ਬਾਕੀ ਇਸ ਲਾਈਨ 'ਚ ਨੌਲੇਜ ਹੋਣੀ ਬਹੁਤ ਜ਼ਰੂਰੀ ਆ।
ਸਿੱਖਿਆ ਹੋਣੀ ਬਹੁਤ ਲਾਜ਼ਮੀ ਹੈ।
ਹਾਂਜੀ, ਬਹੁਤ ਜ਼ਰੂਰੀ ਆ।
ਜਾਂਦੇ ਜਾਂਦੇ ਕੋਈ ਵੀ ਗਾਣਾ ਆਪਣਾ ਜਿਹੜਾ ਪਿਆਰਾ ਗੀਤ ਤੁਹਾਨੂੰ ਚੇਤੇ ਹੋਵੇ ਜਾਂ ਕਿਸੇ ਪੁਰਾਣੀ ਗਾਇਕਾ ਦਾ ਕੋਈ ਗਾਣਾ।
ਹਾਂਜੀ, ਮੈਂ ਰਣਜੀਤ ਕੌਰ ਜੀ ਨੂੰ ਬਹੁਤ ਸੁਣਦੀ ਹਾਂ, ਮੈਂ ਉਹਨਾਂ ਦਾ ਸੁਣਾ ਦਿੰਦੀ ਹਾਂ।
ਜੀ।
ਹੋ ਕਿੱਕਰਾਂ ਵੀ ਲੰਘੀ ਮੈਂ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਮੈਂ ਬੇਰੀਆਂ ਵੀ ਲੰਘੀ, ਮੈਨੂੰ ਲੰਘਣੇ ਪੈ ਗਏ ਅੱਕ ਵੇ, ਲੰਘਣੇ ਪੈ ਗਏ ਅੱਕ ਵੇ, ਹੁਣ ਦੁੱਖ ਦਾ ਹਾਣੀਆਂ, ਹਾਏ ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ, ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਕਿਆ ਬਾਤ ਹੈ, ਬਹੁਤ ਬਹੁਤ ਸ਼ੁਕਰੀਆ programme 'ਚ ਆਏ, ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ ਕਰਮ।
Thank you, thank you ਬਾਈ।